ਬੋਲੋ, ਬੋਲੋ, ਬੋਲੋ।
ਮਾਰੀ ਹਾਕ, ਮੈਂ ਕਿਹਾ ਛੇਤੀ ਮਾਰ ਲਓ। ਚਲੋ ਜੀ।
ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਮਸਤਾਂ ਫਕੀਰਾਂ ਦੇ। ਇਹ ਜੋ ਬਾਬਾ ਮਸਤ ਝਾਨਾ ਪੀਰ ਜੀ, ਜਿਨ੍ਹਾਂ ਦੇ ਮਾਤਾ ਜੀ ਸਰਦਾਰਾ ਜੀ ਮੁਹੰਮਦ ਫਕੀਰ ਜੀ, ਜਿਨ੍ਹਾਂ ਦੀ ਕੁੱਖੋਂ ਮਸਤ ਝਾਨਾ ਪੀਰ ਜੀ ਨੇ ਪਿੰਡ ਲਾਂਦੜਾ ਵਿਖੇ ਅਵਤਾਰ ਧਾਰਿਆ, ਜੋ ਕਿ ਥੋੜ੍ਹੀ ਸੀ ਆਯੂ ਮਸਤ ਬਾਬਾ ਝਾਨਾ ਜੀ, ਜੋ ਕਿ 2 ਤਰੀਕ ਮਾਰਚ 1963 ਨੂੰ ਇਹਨੀ ਅਵਤਾਰ ਧਾਰਿਆ ਲਾਂਦੜਾ ਪਿੰਡ 'ਚ, ਜੋ ਕਿ 18/2/1984 ਨੂੰ ਜੋ ਜੋਤੀ ਜੋਤ ਸਮਾ ਗਏ, ਜੋ ਕਿ ਉਹਨਾਂ ਦੀ ਯਾਦ ਵਿੱਚ ਜੋ ਉਹਨਾਂ ਨੇ ਰੌਜ਼ਾ ਆਪਣਾ ਲਿਆ ਇੱਥੇ ਪਿੰਡ ਖਾਨਪੁਰ ਦੇ ਪ੍ਰਾਇਮਰੀ ਸਕੂਲ ਦੇ ਬੈਕ ਸਾਈਡ ਤੇ ਬਾਬਾ ਜੀ ਦੇ ਰੌਜ਼ੇ ਤੇ, ਦਰਬਾਰ ਤੇ ਇਸ ਵੇਲੇ ਨਤਮਸਤਕ ਆਂ। ਔਰ ਇਹਨਾਂ ਦਾ ਮਸਤ ਬਾਬਾ ਝਾਨਾ ਪੀਰ ਜੀ ਦਾ ਜੋ ਕਿ ਹਰ ਸਾਲ ਦੀ ਤਰ੍ਹਾਂ ਜੋ ਮੇਲਾ ਆ 24-25 ਜੂਨ ਦਾ, ਉਹ ਬਾਬਾ ਜੀ ਦੇ ਦਰਬਾਰ ਤੇ ਹਰ ਸਾਲ ਕਰਾਇਆ ਜਾਂਦਾ। ਐਤਕੀਂ ਵੀ 24-25 ਤਰੀਕ ਨੂੰ ਬਾਬਾ ਜੀ ਦਾ ਜੋ ਮੇਲਾ ਆ, 24 ਤਰੀਕ ਨੂੰ ਝੰਡੇ ਦੀ ਅਤੇ ਚਾਦਰ ਦੀ ਰਸਮ ਆ ਜੋ ਉਹ ਹੋਣੀ ਆ। ਤੇ ਬਾਕੀ ਉੱਚੇ ਉੱਚੇ ਕਲਾਕਾਰ, ਚੋਟੀ ਦੇ ਕਲਾਕਾਰ ਬਾਬਾ ਜੀ ਦੇ ਦਰਬਾਰ ਦੇ ਆ ਕੇ ਹਾਜ਼ਰੀ ਭਰਨਗੇ ਔਰ ਕਵਾਲੀਆਂ, ਨਿਕਾਲ ਬਾਬਾ ਜੀ ਦੇ ਦਰਬਾਰ ਤੇ, ਮਸਤ ਝਾਨਾ ਪੀਰ ਜੀ ਦੇ ਦਰਬਾਰ ਤੇ ਆ ਕੇ ਹਾਜ਼ਰੀਆਂ ਲਗਾਉਣਗੇ। ਦੂਰੋਂ ਦੂਰੋਂ ਸੰਗਤ ਆ ਕੇ ਇਹਨਾਂ ਛੋਟੀ ਉਮਰ 'ਚ ਬਾਬਾ ਜੀ ਨੇ ਜੋ ਪ੍ਰਤੱਖ ਬਾਬਾ ਝਾਨਾ ਪੀਰ ਜੀ ਨੇ ਦਿਖਾਏ, ਬਹੁਤ ਦੂਰੋਂ ਦੂਰੋਂ ਆ ਕੇ ਸੰਗਤ ਖਾਲੀ ਝੋਲੀਆਂ ਲੈ ਕੇ ਆਉਂਦੀ ਆ, ਭਰ ਕੇ ਜਾਂਦੀ ਆ। ਅਸੀਂ ਸਾਰੀ ਸੰਗਤ, ਖਾਨਪੁਰ ਦੀ ਸੰਗਤ, ਨਗਰ ਦੀ, ਲਾਂਦੜਾ ਪਿੰਡ ਦੀ ਨਗਰ ਦੀ ਸੰਗਤ, NRI ਵੀਰਾਂ ਦੇ ਸਹਿਯੋਗ ਦੇ ਨਾਲ ਜੋ ਕਿ ਹਰ ਸਾਲ ਦੀ ਤਰ੍ਹਾਂ ਇਹ ਮੇਲਾ ਕਰਾਇਆ ਜਾਂਦਾ ਹੈ, ਜੋ ਕਿ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਮਸਤ ਬਾਬਾ ਝਾਨਾ ਪੀਰ ਜੀ ਦੇ ਦਰਬਾਰ ਤੇ ਬਾਬਾ ਜੀ ਦਾ ਲੰਗਰ ਅਤੁੱਟ ਵਰਤੇਗਾ। ਹੋਰ ਸਾਰੀਆਂ ਸੇਵਾਵਾਂ ਸੇਵਾਦਾਰ ਵੱਲੋਂ ਕੀਤੀਆਂ ਜਾਣਗੀਆਂ। ਜੈਕਾਰਾ ਬਾਬੇ ਝਾਨਾ ਪੀਰ ਜੀ ਦਾ, ਜੈਕਾਰਾ ਫਕਰਾਂ ਫਕੀਰਾਂ ਦਾ। ਸਾਰੀ ਸੰਗਤ ਨੂੰ ਬੇਨਤੀ ਆ, ਹੁੰਮ ਹੁਮਾ ਕੇ ਮੇਲੇ ਦੀ ਰੌਣਕ ਨੂੰ ਵਧਾਓ।
ਠੀਕ ਹੈ, ਠੀਕ ਹੈ।